ਦੇਰ ਰਾਤ ਇੱਕ ਦਰਦਨਾਕ ਵਾਕਿਆ ਵਾਕਿਆ ਜੀ ਜਿਹੜਾ ਹਾਮਦਵਾਲਾ ਪਿੰਡ ਦੇ ਵਿੱਚ, ਜਿੱਥੇ ਪੁਲਿਸ ਵਾਲਿਆਂ ਨੇ ਨਜਾਇਜ਼ ਲੋਕਾਂ ਦੇ ਉੱਤੇ ਗੋਲੀ ਚਲਾਉਣ ਦੇ ਜਿਹੜੇ ਦੋਸ਼ ਹੈ ਉਹ ਲੱਗੇ ਹੋਏ ਨੇ, ਕਿਉਂਕਿ ਚਾਰ ਜਿਹੜੇ ਲੋਕ ਹੈ ਜਿਨ੍ਹਾਂ ਨੂੰ ਗੋਲੀ ਲੱਗੀ ਹੈ, ਵਿੱਚ ਜਿਹੜੇ ਅੱਗੇ ਵੀ ਕਹਿ ਸਕਦੇ ਆ ਵੀ ਜਿਹੜੇ ਆਪਣੇ ਆਪ ਬਾਬਾ ਬੁੱਢਾ ਸਾਹਿਬ ਜੀ ਦੇ ਜਿਹੜੇ ਚੱਲੇ ਸੀਗੇ ਤੇ ਲੰਗਰ ਖਾ ਕੇ ਵਾਪਸ ਪਰਤ ਰਹੇ ਸੀਗੇ, ਤੇ ਉਹਨਾਂ ਤੇ ਜਿਹੜਾ ਪੁਲਿਸ ਵਾਲੇ ਨੇ ਜਿਹੜੀ ਗੋਲੀ ਚਲਾਤੀ, ਜਿਸ ਕਰਕੇ ਚਾਰ ਲੋਕ ਜਿਹੜੇ ਜ਼ਖਮੀ ਹੋਏ ਆ। ਉਹਨਾਂ ਦੇ ਭਰਾ ਜਿਹੜੇ ਸਾਡੇ ਨਾਲ ਮੌਜੂਦ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਜਿਹੜੇ ਜ਼ਖਮੀ ਹੋਏ ਤੁਹਾਡੇ ਕੀ ਲੱਗਦੇ?
ਸਰ, ਮੇਰਾ ਬ੍ਰਦਰ ਆ।
ਕੀ ਹੋਇਆ ਕੀ?
ਸਰ, ਇੱਕ ਲੰਗਰ ਖਾ ਕੇ ਆ ਰਹੇ ਸੀਗੇ, ਰਸਤੇ ਵਿੱਚ ਇਕੱਠ ਵੇਖਿਆ ਸੀ, ਇਕੱਠ ਜਿਹਾ ਹੋਇਆ ਸੀ ਅਤੇ ਪੁਲਿਸ ਵੀ ਸੀਗੀ ਅਤੇ ਉਹ ਉਹ ਕਿਸੇ ਮੁੰਡੇ ਦੇ ਮਗਰ ਲੱਗੇ ਹੋਏ ਸੀਗੇ ਪੁਲਿਸ ਵਾਲੇ ਅਤੇ ਉਹ ਉਸ ਦੇ ਚੱਕਰ 'ਚ ਇਹਨਾਂ ਫਾਇਰਿੰਗ ਕਰਤੀ ਸੀਗੀ ਅਤੇ ਗੋਲੀਆਂ ਇੱਕ ਮੇਰੇ ਬ੍ਰਦਰ ਨੂੰ ਲੱਗੀ ਹੈ, ਬਾਕੀ ਤਿੰਨ ਤਿੰਨ ਜਣਿਆਂ ਦੇ ਹੋਰ ਲੱਗੇ। ਹਾਂਜੀ।
ਤੁਸੀਂ ਸਮਝਦੇ ਵੀ ਤੁਹਾਡੇ ਭਰਾ ਦਾ ਉੱਥੇ ਲੰਘ ਹੀ ਰਹੇ ਸੀਗੇ ਤੇ ਨਜਾਇਜ਼ ਗੋਲੀਆਂ ਚਲਾ?
ਹਾਂਜੀ, ਨਜਾਇਜ਼ ਗੋਲੀ ਚਲਾਈ ਗਈ ਆ ਸਰ ਇਹਨਾਂ ਲੋਕ।
ਕਾਰਨ ਕੀ ਰਿਹਾ?
ਸਰ, ਕਾਰਨ ਪਤਾ ਨਹੀਂ ਆਪਾਂ ਨੂੰ ਕੀ ਗੱਲ, ਬਾਕੀ ਇਹਨਾਂ ਉਸ ਮੁੰਡੇ ਦੇ ਚੱਕਰ ਵਿੱਚ ਇਹਨਾਂ ਦੂਜਿਆਂ 'ਤੇ ਗੋਲੀ ਚਲਾਤੀ ਪਬਲਿਕ 'ਤੇ।
ਨਹੀਂ, ਕੋਈ ਪਿੰਡ ਵਾਲੇ ਕਦੇ ਕੋਈ ਨਸ਼ਾ ਨੁਸ਼ਾ ਕੀਤਾ ਸੀ ਜਾਂ ਕੁਛ?
ਸਾਰੇ ਪੁਲਿਸ ਮੁਲਾਜ਼ਮ ਨੇ ਡਰਿੰਕ ਕੀਤੀ ਸੀ,
ਨਸ਼ੇ ਦੇ ਵਿੱਚ ਗੋਲੀਆਂ ਚਲਾ?
ਨਸ਼ੇ ਦੇ ਵਿੱਚ ਗੋਲੀ ਚਲਾਈ ਸੀ।
ਹੁਣ ਹਾਲਤ ਕਿਵੇਂ ਤੁਹਾਡੇ ਭਰਾ ਦੀ ਤੇ ਬਾਕੀਆਂ ਦੀ?
ਸਰ, ਬ੍ਰਦਰ ਦੇ ਗੋਲੀ ਅਜੇ ਨਹੀਂ ਗੱਡੀ ਵੀ ਆ, ਆਪਰੇਸ਼ਨ ਵੀ ਹੋਇਆ, ਹਾਲਤ ਨਾਜ਼ੁਕ ਹੈ ਅਤੇ ਦੂਜਿਆਂ ਦਾ ਨਹੀਂ ਪਤਾ ਸਰ।
ਹਾਲਤ ਜਿਹੜੀ ਹੈ, ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨਾਜ਼ੁਕ ਬਣੀ। ਸੋ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਕੀ ਹੋਇਆ ਤੁਹਾਡੇ ਬੱਚੇ ਨੂੰ?
ਕੀ ਹੋਇਆ, ਗੋਲੀ ਚਲਾਈ ਨੇ ਤੇ ਗੋਲੀ ਲੱਗ ਗਈ। ਅਜੇ ਗੋਲੀ ਦਾ ਕੋਈ ਇੰਤਜ਼ਾਮ ਹੀ ਨਹੀਂ ਹੋਇਆ ਕੱਢਣ ਦਾ ਤੇ ਮੁੰਡਾ ਮੇਰਾ ਅਜੇ ਪਿਆ ਏ। ਤੇ ਅਸੀਂ ਹੁਣ ਜਿੰਨਾ ਚਿਰ ਇਹਦਾ ਕੋਈ ਹੱਲ ਨਹੀਂ ਹੁੰਦਾ, ਅਸੀਂ ਇਹਨਾਂ ਤੇ ਤਾਂ ਕਾਰਵਾਈ ਕਰਨੀ ਕਰਨੀ ਹੈ।
ਕੀ ਕਸੂਰ ਸੀ ਤੁਹਾਡੇ ਬੇਟੇ ਦਾ? ਕੀ ਕਸੂਰ ਸੀ?
ਬੇਟੇ ਦਾ ਕੀ ਕਸੂਰ ਸੀ? ਲੰਗਰ ਖਾ ਕੇ ਆਉਣ ਡਏ ਆ ਤੇ ਉਹ ਜਿਹੜਾ ਮੁੰਡਾ ਭੱਜਣ ਵਾਲਾ, ਉਹਨੂੰ ਤੇ ਨਾ ਕੁਝ ਆਖਿਆ ਨਹੀਂ, ਇਹ ਮੁੰਡਿਆਂ ਦੇ ਗੋਲੀਆਂ ਚਲਾਤੀਆਂ। ਤੇ ਸਾਨੂੰ ਤਾਂ ਪਿੱਛੇ ਪਤਾ ਲੱਗਾ, ਕੁੜੀ ਨੇ ਆਵਾਜ਼ ਮਾਰੀ, ਭਾਬੀ ਇਹ ਤੁਹਾਡੇ ਲਖਵਿੰਦਰ ਤੇ ਗੋਲੀ ਲੱਗ ਗਈ ਆ। ਤੇ ਮੈਂ ਵੀ ਭੱਜ ਕੇ ਆਏ ਤੇ ਫੜ ਲਿਆ ਵੀ ਪੁੱਤ ਕੀ ਹੋ ਗਿਆ? ਤੇ ਉਹ ਉਹਨਾਂ ਨੂੰ ਪੁਲਿਸ ਵਾਲੇ ਭੱਜ ਗਏ। ਰੇਤੇ ਦਾ ਟਰਾਲਾ ਸੀ ਨਾ, ਉਹਦੇ 'ਤੇ ਇੱਕ ਜਣਾ ਚੜ੍ਹ ਗਿਆ, ਉਹਨੂੰ ਬੰਨ ਤੋਂ ਖਿੱਚ ਕੇ ਲਿਆਂਦਾ ਮੁੰਡਿਆਂ ਨੇ।
ਪੁਲਿਸ ਵਾਲੇ ਨੂੰ?
ਪੁਲਿਸ ਵਾਲੇ ਨੂੰ ਜਿਹਨੇ ਗੋਲੀ ਮਾਰੀ ਆ, ਬੰਨ ਤੋਂ ਖਿੱਚ ਕੇ ਤੇ ਉੱਥੇ ਸਾਡੇ ਜਿੱਥੇ ਗੋ- ਗੱਡੀ ਖੜੀ ਸੀ ਉੱਥੇ ਲਿਆ ਕੇ ਫਿਰ ਲਿਆਂਦਾ ਨੇ। ਤੇ ਅੱਗੋਂ ਫਿਰ ਵੀ ਨਾ ਉਹ ਬੰਦਾ ਜਿਹੜਾ ਸੀ ਪੁਲਿਸ ਵਾਲਾ, ਉਹ ਗਲ ਪੈਂਦਾ ਸੀ ਮੁੰਡੇ ਸਾਡੇ। ਉਹ ਜਿਹੜਾ ਦੂਜਾ ਹੋਰ ਮੁੰਡਾ ਸੀ, ਉਹਦੀ ਮੋਬਾਈਲ ਵੀ ਖੋਹ ਲਈ ਸੀ। ਫਿਰ ਮੋਬਾਈਲ ਸਾਡੇ ਉਹ ਮੁੰਡਿਆਂ ਨੇ ਖੋਹੀ ਆ।
ਕੀ ਕਹਿੰਦਾ ਕੀ ਸੀ ਪੁਲਿਸ ਵਾਲਾ?
ਪੁਲਿਸ ਵਾਲੇ ਇਹੋ ਕੁਝ ਕਹਿੰਦਾ ਸੀ ਵੀ ਤੁਸੀਂ ਮੇਰੇ ਮਗਰ ਕਿਉਂ ਲੱਗੇ ਆ, ਮੈਂ ਟਰਾਲੇ 'ਤੇ ਚੱਲਾਂ, ਗੱਡੀ ਛੱਡ ਕੇ ਤੇ ਨਿਕਲਿਆ ਜਾਂਦਾ ਸੀ। ਤੇ ਇਹਨਾਂ ਕਿਹਾ ਵੀ ਕੀ ਗੱਲ ਹੈ ਵੀ ਤੂੰ ਬੰਦੇ ਮਾਰ ਤੇ ਤੂੰ ਨਿਕਲ ਚੱਲਾ ਈ।
ਹੂੰ।
ਤੇ ਆਹ ਮੁੜ ਕੇ ਫਿਰ ਉੱਥੇ ਮੁੜ ਗਿਆ ਗੱਡੀ ਕੋਲ, ਉੱਥੇ ਫਿਰ ਰੁਕਾ ਰਿਹਾ ਰੁਕਾ ਰਿਹਾ ਤੇ ਅਸੀਂ ਤੇ ਫਿਰ ਗੱਡੀ ਦੇ ਮੁੰਡੇ ਨੂੰ ਲੈ ਕੇ ਆ ਗਏ। ਪਿੱਛੇ ਪਤਾ ਨਹੀਂ ਕੀ ਕੀਤਾ ਤੇ ਕੀ ਨਹੀਂ ਕੀਤਾ ਉਹਨਾਂ ਨੇ।
ਕੋਈ ਸੂਫੀ ਸੀਗਾ ਪੁਲਿਸ ਮੁਲਾਜ਼ਮ ਤੇ?
ਪੁਲਿਸ ਮੁਲਾਜ਼ਮ ਸੀ।
ਪੁਲਿਸ ਨੇ ਪੁਲਿਸ ਮੁਲਾਜ਼ਮ ਕੋਈ ਸੂਫੀ ਸੀਗਾ ਕਿ ਕੋਈ ਨਸ਼ਾ ਨੁਸ਼ਾ ਕੀਤਾ ਸੀ?
ਨਸ਼ੇ ਨੁਸ਼ੇ ਕੀਤੀ ਫਿਰਦਾ ਹੋਵੇ ਤਾਂ ਕਿ ਸਾਨੂੰ ਹੁਣ ਕੀ ਪਤਾ ਭਰਾਵਾ ਨਸ਼ੇ ਕਰਦਾ ਕਿ ਮਰਦਾ ਏ। ਹੈਂ, ਮੈਨੂੰ ਤਾਂ ਗੁੱਸਾ ਹੁੰਦਾ ਚੜ੍ਹਦਾ ਹੈ ਵੀ ਵੇਖ ਮੇਰੇ ਪੁੱਤਰ ਨੂੰ ਬੱਜਾ ਚ ਕੀਤਾ ਸੀ। ਚਾਰ ਬੰਦੇ ਹਲੇ ਤਿੰਨ ਹੋਰ ਚ ਕੀਤੇ ਸੀ। ਇਹ ਕੋਈ ਚੰਗਾ ਕੰਮ ਨਹੀਂ ਹੈਗਾ। ਤੇ ਦਾਰੂ ਪੀਣਾ ਚਲੋ ਬਣਾ ਹੈ, ਮੁਲਾਜ਼ਮ ਮੁਲਾਜ਼ਮ ਜਿਹੜੇ ਨੇ ਉਹ ਬੰਦੇ ਹੀ ਨੇ, ਖੋਤੇ ਥੋੜ੍ਹਾ ਨੇ। ਇਨਸਾਨ ਨੂੰ ਕੀ ਮਾਰਨਾ ਹਰ ਇੱਕ ਨੂੰ। ਤੂੰ ਚਲੋ ਬੱਚੇ ਜਗੇ ਆਉਂਦੇ ਆ ਤਾਂ ਉਹ ਵੇਖ ਤਾਂ ਹੈ ਹੀ ਵੀ ਹੋਰ ਵੀ ਸੰਗਤ ਆਉਂਦੀ ਆ, ਕੀ ਪਤਾ ਕਿੰਨਾ ਨੁਕਸਾਨ ਹੋ ਸਕਦਾ। ਚੱਲ ਹਾਂ, ਰੱਛ ਬਹੁਤ ਹੀ।
ਕਾਫੀ ਰਸ਼ ਸੀ, ਰਸ਼ ਬਹੁਤ ਸੀਗਾ।
ਦੋ ਟਰਾਲੇ ਖੜੇ ਸੀ ਵੱਡੇ ਆ, ਜਿਹੜੇ ਟਰਾਲੇ ਨਹੀਂ ਹੁੰਦੇ ਟਿੱਪਰ ਹੁੰਦੇ ਆ ਇਹ, ਦੂਜੇ ਟਰਾਲੇ ਖੜੀ, ਹਾਥੀ ਖੜਾ ਸੀ, ਹਾਥੀ ਇੱਕ ਸੰਗਤ ਦਾ ਭਰਾਵਾ ਮਸੇ ਪਿੱਛੇ ਨੂੰ ਮੁੜਿਆ, ਉਹ ਪਰੇ ਨਵੀਂ ਪੋਲ ਵਾਲਾ ਦਾ ਨੂੰ ਅੰਮ੍ਰਿਤਸਰ ਨੂੰ।
ਤੁਸੀਂ ਦੇਖ ਸਕਦੇ ਹੋ ਪੀੜਿਤ ਪਰਿਵਾਰ ਹਸਪੀਟਲ ਦੇ ਵਿੱਚ ਅਹ, ਜਿਹੜਾ ਮੌਜੂਦ ਆ, ਆਪਣੇ ਬੇਟੇ ਦੀ ਜਿਹੜੀ ਆ ਜਾਨ ਜਿਹੜੀ ਆ ਉਹ ਬਚਾਉਣ ਵਾਸਤੇ ਇੱਥੇ ਜਦੋਜਹਿਦ ਜਿਹੜਾ ਕਰਦਾ ਦਿਖਾਈ ਦੇ ਰਿਹਾ। ਤੇ ਉਹਨਾਂ ਦਾ ਕਹਿਣਾ ਕਿ ਜਿਹੜਾ ਪੁਲਿਸ ਮੁਲਾਜ਼ਮ ਸੀ ਉਹ ਲੱਗਦਾ ਵੀ ਸ਼ਰਾਬ ਪੀਤੀ ਹੋਈ ਸੀ, ਨਸ਼ੇ ਵਿੱਚ ਸੀ, ਉਹਨੇ ਅੰਨ੍ਹੇਵਾਹ ਜਿਹੜੀ ਆ ਉਹ ਗੋਲੀਆਂ ਚਲਾਈਆਂ, ਜਿਸ ਕਰਕੇ ਚਾਰ ਤੋਂ ਪੰਜ ਜਿਹੜੇ ਵੀ ਇਹਨਾਂ ਦੇ ਉੱਥੋਂ ਲੰਘਦੇ ਪਏ ਸੀਗੇ, ਰਾਹਗੀਰ ਸੀਗੇ, ਉਹਨਾਂ ਦੇ ਗੋਲੀਆਂ ਵੱਜੀਆਂ ਜੋ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਜਿਹੜਾ ਉਹ ਚੱਲਦਾ ਪਿਆ। ਕੁਛ ਨੂੰ ਫਰੀਦਕੋਟ ਰੈਫਰ ਕਰ ਦਿੱਤਾ, ਕੁਛ ਇੱਥੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਅਮ, ਦਿਖਾਈ ਦੇ ਰਹੇ ਨੇ। ਵੀ ਇਹ ਕਹਿ- ਕਹਿਣਾ ਵੀ ਮਤਲਬ ਕਿ ਕਿਸੇ ਪੁਲਿਸ ਮੁਲਾਜ਼ਮ ਕਿਸੇ ਹੋਰ ਸ਼ਖਸ ਦੇ ਪਿੱਛੇ ਲੱਗਿਆ ਹੋਇਆ ਸੀਗਾ, ਜਦੋਂ ਉਹਨੂੰ ਨਹੀਂ ਫੜ ਸਕੇ ਤੇ ਗੋਲੀ ਜਿਹੜੀਆਂ ਉਹਨਾਂ ਨੇ ਚਲਾਤੀਆਂ। ਅੰਨ੍ਹੇਵਾਹ ਗੋਲੀਆਂ ਚਲਾਉਣ ਕਰਕੇ ਜਿੱਥੇ ਤਿੰਨ ਤੋਂ ਚਾਰ ਜਿਹੜੇ ਆ ਉਹ ਜ਼ਖਮੀ ਹੋ ਗਏ। ਬੇਕਸੂਰ ਲੋਕਾਂ ਦੇ ਉੱਤੇ ਗੋਲੀ ਚਲਾਉਣਾ ਕਿੰਨਾ ਕੁ ਵਾਜਬ ਹੈ? ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰਦਾ ਕਿਉਂਕਿ ਉਹਨਾਂ ਦੇ ਬੇਟੇ ਤੇ ਗੋਲੀ ਵੱਜੀ ਹੈ, ਹਜੇ ਗੋਲੀ ਕੱਢੀ ਨਹੀਂ ਗਈ ਤੇ ਹਾਲਤ ਜਿਹੜੀ ਹੈ ਉਹ ਨਾਜ਼ੁਕ ਹੈ, ਉਹ ਬਣੀ ਹੋਈ ਹੈ ਤੇ ਹੁਣ ਇਲਾਜ ਵਾਸਤੇ ਹਸਪੀਟਲ ਵਿੱਚ ਦਾਖਲ ਨੇ।
ਕੱਲ੍ਹ ਅਸੀਂ ਲੰਗਰ ਖਾ ਕੇ ਆ ਰਹੇ ਸੀ ਅਤੇ ਉੱਧਰ ਰਸਤੇ ਇੱਧਰੋਂ ਪੁਲਿਸ ਆ ਗਈ ਅਤੇ ਉਹਨਾਂ ਇੱਦਾਂ ਪੀਤੀ ਪੂਤੀ 'ਚ ਫਾਇਰਿੰਗ ਕਰਤੀ ਅਤੇ ਉਹਦੇ ਕਾਰਨ।
ਜਿੱਦਾਂ ਮਾੜਾ ਇਕੱਠ ਹੋਇਆ ਤਾਂ ਉਹਨਾਂ ਨੂੰ ਲੱਗਾ ਵੀ।
ਵੀਰ, ਕੀ ਨਾਮ ਹੈਗਾ ਤੇ ਹੋਇਆ ਕੀ ਸੀ?
ਲਖਵਿੰਦਰ ਸਿੰਘ ਨਾਮ ਆ ਅਤੇ ਪਿੰਡੋਂ ਹੀ ਲੰਗਰ ਛਕ ਕੇ ਆ ਰਹੇ ਸੀ ਅਤੇ ਉਰਾਂ ਘਰ ਵਾਲੀ ਸਾਈਡ ਹੈ ਅਤੇ ਉੱਥੇ ਰੱਛ ਹੋ ਗਈ ਅਤੇ ਉੱਥੇ ਪੁਲਿਸ ਆ ਗਈ ਸੀ ਅਤੇ ਉਹਨਾਂ ਇੱਦਾਂ ਹੀ ਫਾਇਰਿੰਗ ਕਰਤੀ ਜਿੱਦਾਂ ਜ਼ਿਆਦਾ ਜਣਿਆਂ ਨੂੰ ਦੇਖ ਕੇ। ਅਤੇ
ਕਿੰਨੇ ਜਾਣੇ ਤੁਸੀਂ ਖੜੇ ਸੀ?
ਉੱਥੇ ਤਾਂ ਜਿੱਦਾਂ ਸੰਗਤ ਹੀ ਲੰਘਦੀ ਬਹੁਤ ਹੋ ਗਈ ਇਕੱਠੀ ਉੱਥੇ।
ਤੇ ਫਾਇਰਿੰਗ ਕਿਉਂ ਕਰਤੀ?
ਇੰਨਾ ਨਹੀਂ ਪਤਾ, ਪੀਤੀ ਹੋਈ ਸੀ ਲੱਗਦਾ ਮੁਲਾਜ਼ਮ।
ਕੋਈ ਹੁੱਲੜਬਾਜ਼ੀ ਵੀ ਕੀਤੀ ਆ?
ਦੂਰ ਕਿਸੇ ਨੇ ਨਹੀਂ ਕੀਤੀ, ਉਹਨਾਂ ਹੀ ਕੀਤੀ ਆ।
ਉਸ ਤੋਂ ਬਾਅਦ ਫਿਰ ਉਹਨੂੰ ਪੁੱਛਿਆ ਕਿ ਵੀ ਇਹ ਫਾਇਰਿੰਗ ਕਿਉਂ ਕੀਤੀ?
ਨਹੀਂ ਨਹੀਂ, ਇੰਨਾ ਕਿੱਥੇ।
ਕਿੰਨੇ ਜ਼ਖਮੀ ਹੋ ਗਏ ਫਿਰ?
ਜ਼ਖਮੀ ਚਾਰ ਤੋਂ ਪੰਜ ਆ।
ਤੇ ਕਿੰਨੇ ਜਾਣੇ ਸੀ ਪੁਲਿਸ ਵਾਲੇ?
ਪੁਲਿਸ ਵਾਲੇ ਛੇ ਤੋਂ ਸੱਤ।
ਤੇ ਫਾਇਰਿੰਗ ਇੱਕ ਨੇ ਕੀਤੀ?
ਫਾਇਰਿੰਗ ਇੱਕ ਨੇ ਕੀਤੀ।
ਬਾਕੀਆਂ ਦੀ ਹਾਲਤ ਕਿਵੇਂ ਤੁਹਾਡੇ ਨਾਲ ਦੇ ਨੇ?
ਬਾਕੀਆਂ ਦੀ ਪਤਾ ਨਹੀਂ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।